ਕਹਿੰਦੇ ਮੋਹਨ ਜਫਾ ਲਗੇ ਨੰਬਰ ਜੁੜ ਗਿਆ। ਪਹਿਲੀ ਕਿੱਕ ਦੇ ਸਟਾਰ ਮੇਰਾ ਜੰਮ ਤੇ ਪਿੱਛੇ ਹੋਰ ਕੀ ਪਾਲਦਾ ਆ। ਕਹਿੰਦੇ ਜੋਗਿਆਂ ਦੀ ਸ਼ਾਨ ਹੈ, ਇਹਨੂੰ ਪਿਆਰ ਨਾਲ ਗਗਨ ਕਹਿੰਦੇ ਮੇਰੇ ਮਿੱਤਰੋ। ਇਹ ਕਹਿੰਦੇ ਰਾਜਵੀਰ ਮਾਨ ਘੋੜੇ ਆਪਣੀ ਟੀਮ ਜੋੜਦਾ ਜਦੋਂ ਥੋੜੀ ਥੋੜੀ ਜਿਹੀ ਫੀਲਡ ਨੂੰ ਧੰਨਵਾਦ, ਬੜੀ ਪਿਆਰੀ ਸੋਹਣਾ ਹੈ। ਇਧਰਲੇ ਪਾਸੇ ਆਹ ਰੋਡ ਦਾ ਸਿੱਧਾ ਪਿੰਡ ਮੇਰੇ ਮਿੱਤਰੋ, ਇਹਨੂੰ ਪਿਆਰ ਨਾਲ ਹੈਪੀ ਕਹਿੰਦੇ ਆ। ਜਾਫੀ ਆ।
ਉਦੋਂ ਸੋਨੂ ਸਰਪੰਚ ਪੰਗੜਾ ਵਾਲਾ ਵੀ ਆਇਆ ਭਰਾ ਸਾਡਾ। ਉਦੋਂ ਸਾਡੇ ਬਲਦੇਵ ਸਿੰਘ ਜੀ ਚੇਅਰਮੈਨ ਸਾਹਿਬ ਨੇ ਦਸ ਨੂੰ ਕਹਿੰਦੇ ਇਕਵੰਜਾ ਹਜ਼ਾਰ ਰੁਪਏ ਨਾ। ਲਓ, ਰੇਡ ਖੇਡ ਦੇ ਮੈਦਾਨ ਦੇ ਵਿੱਚ ਪੈ ਚੁੱਕੀ ਹੈ ਕਿ ਆ ਚਾਰ ਨੇ, ਚਾਰੇ ਤਿਆਰ ਨੇ ਪੱਟਾਂ ਦੇ।
ਟੀਮ ਜੋ ਕਲਾਕਾਰ ਪਿੰਦਰ ਜੀ, ਇਹ ਕਹਿੰਦੇ ਮਾਝੇ ਬੜਾ ਮਸ਼ਹੂਰ ਆ, ਇੱਕ ਆਹ ਬਾਗੀ ਬੜਾ ਮਸ਼ਹੂਰ ਆ। ਅਗਲੀ ਕਬੱਡੀ ਪਾਉਣ ਮਤੇ ਸ਼ਾਹਕੋਟ ਦੇ ਇਲਾਕੇ ਦਾ ਸੱਜਣ ਪਿੰਡ ਦਾ ਅੱਗੇ ਆਦਾ ਮੇਰੇ ਮਿੱਤਰੋ। ਇਹਦੇ ਰਾਣਾ ਜੀ ਸਾਡੇ ਵੀ ਜੱਗੋਪੁਰ ਵਾਲੇ ਪਹੁੰਚੇ ਆ, ਵੱਡੇ ਮਾਨ ਪਹੁੰਚੇ ਕਰਦੇ ਆ, ਬੜੇ ਧੰਨਵਾਦ ਹੈ ਰਾਣਾ ਜੀ। ਬਾਜੀ ਦੇਖੋ ਸੱਜਣ ਉਹ ਜੇਤੂ ਆ। ਅਗਲੀਆਂ ਟੀਮਾਂ ਮੇਰੀ ਬੇਨਤੀ ਆ। ਅੱਜ ਮੈਂ ਧੰਨਵਾਦੀ ਸਾਡੇ ਸਾਰੇ ਸਾਰੇ ਵੀਰ ਹੈ। ਅਗਲੇ ਕਿੱਥੇ ਮਾਂ ਪੜੇ ਆ, ਮੇਰੀ ਬੇਨਤੀ ਹੈ, ਇੱਧਰ ਦੀ ਟੀਮ ਆ ਗਈ ਹੈ ਉਹ ਨਾਲ ਮੇਰੀ ਬੇਨਤੀ ਐਸੀ ਤੁਸੀਂ ਇਹ ਸਰਪਾਲ ਜੀ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਤੇ ਸਟੇਟ ਅਵਾਰਡੀ ਹੈ, ਉਹ ਤਾਂ ਸਾਡੇ ਚਰਗੀ ਅਵਾਰਡੀ ਹੈ। ਕਬੱਡੀ ਗੋਰਖਪੁਰ ਦੇ ਨਾਮ ਨੰਬਰ ਕਿੰਨੇ ਕਿੰਨੇ ਆ ਕਬੱਡੀ ਮਹਿਕਮਾ ਖੇਲ ਪ੍ਰੋਗਰਾਮ।
ਤੇ ਅੱਜ ਪਹੁੰਚੇ ਹੋ, ਕੀ ਕਹਿਣਾ?
ਪਹਿਲੀ ਗੱਲ ਤਾਂ ਸਾਰੀਆਂ ਗੁਰਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਸਾਡੇ ਭੈਣਾਂ ਭਰਾਵਾਂ ਨੂੰ, ਐਨ ਆਰ I ਵੀਰਾਂ ਨੂੰ ਅਹ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪੰਜ ਸੌ ਪਚਵੰਜਵੇਂ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਸੋ ਉਹਨਾਂ ਦਾ ਇਸ ਦੁਨੀਆ ਤੇ ਆਉਣਾ ਇੱਕ ਸਾਰੇ ਵਿਸ਼ਵ ਨੂੰ ਸੰਦੇਸ਼ ਦੇਣਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਜੋ ਸੰਦੇਸ਼ ਦਿੱਤਾ, ਉਹ ਤੰਦਰੁਸਤੀ ਦਾ ਸੰਦੇਸ਼ ਹੈ। ਜਿੰਨੇ ਵੀ ਖਿਡਾਰੀ ਆ, ਜੇਕਰ ਉਹਨਾਂ ਨੂੰ ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ ਮਿਲੂਗਾ ਤਾਂ ਹੀ ਉਹ ਦੂਸਰਿਆਂ ਦੇ ਨਾਲ ਜਿਹੜਾ ਹੈ ਉਹਨਾਂ ਦੇ ਮੁਕਾਬਲੇ ਉਹ ਜਿੱਤ ਸਕਣਗੇ। ਸੋ ਸਰੀਰ ਦੇ ਦੀ ਤੰਦਰੁਸਤੀ ਵਾਸਤੇ ਇਹ ਤਿੰਨ ਚੀਜ਼ਾਂ ਜਿਹੜੀਆਂ ਬੜੀਆਂ ਕਾਮਨ ਆ। ਅੱਜ ਇਹ ਤਿੰਨੇ ਹੀ ਰੇਅਰ ਹੋਈਆਂ ਫਿਰਦੀਆਂ, ਹਵਾ ਪ੍ਰਦੂਸ਼ਿਤ ਆ, ਪਾਣੀ ਪ੍ਰਦੂਸ਼ਿਤ ਆ, ਤੇ ਅੱਜ ਸਾਰਿਆਂ ਨੂੰ ਰਲ ਕੇ ਮੁਹਿੰਮ ਲੜਨ ਦੀ ਲੋੜ ਆ ਕਿ ਸਾਡੇ ਜਿਹੜੇ ਪ੍ਰਦੂਸ਼ਿਤ ਹੋ ਰਹੇ ਨਦੀਆਂ ਦਰਿਆ ਇਹ ਬੰਦ ਹੋਣ, ਪ੍ਰਦੂਸ਼ਣ ਇਹਨਾਂ ਦਾ ਬੰਦ ਹੋਵੇ ਤੇ ਗੁਰੂ ਨਾਨਕ ਪਾਤਸ਼ਾਹ ਦੀ ਸੋਚ ਤੇ ਪਹਿਰਾ ਦਈਏ। ਸਾਡੇ ਖਿਡਾਰੀ ਵੀ ਮੱਲਾਂ ਮਾਰਨਗੇ, ਸਾਡੇ ਇੱਥੇ ਧਰਤੀ ਤੇ ਰਹਿਣ ਵਾਲੇ ਸਾਡੇ ਮਨੁੱਖ ਵੀ, ਪਸ਼ੂ ਪੰਛੀ, ਇਹ ਸਾਰੇ ਜਲਚਰ ਜੀਵ ਵੀ ਜਿਹੜੇ ਹੈ ਉਹ ਕੁਦਰਤ ਦਾ ਆਨੰਦ ਮਾਣਨਗੇ। ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ, ਐਨਵਾਇਰਮੈਂਟ ਦਾ ਸੁਨੇਹਾ, ਗੁਰੂ ਨਾਨਕ ਪਾਤਸ਼ਾਹ ਦਾ ਸੁਨੇਹਾ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ, ਉਹ ਸੁਨੇਹੇ ਨੂੰ ਅਸੀਂ ਫਾਲੋ ਕਰੀਏ, ਬਾਬੇ ਨਾਨਕ ਦੇ ਬਚਨਾਂ ਤੇ ਪਹਿਰਾ ਦਈਏ ਤੇ ਇਸ ਖੇਡ ਮੇਲੇ ਦੇ ਵਿੱਚ ਸਾਰੇ ਪ੍ਰਬੰਧਕਾਂ ਨੂੰ, ਚੀਮਾ ਸਾਹਿਬ ਜਿਨ੍ਹਾਂ ਦੀ ਬੜੀ ਮਿਹਨਤ ਹੋਈ ਹੈ, ਇਹਨਾਂ ਨੇ ਇਹ ਸਾਰਿਆਂ ਨਾਲ ਰਲ ਕੇ ਜਿਹੜੇ ਟੂਰਨਾਮੈਂਟ ਕਰਾ ਰਹੇ ਆ, ਇਹਨਾਂ ਦੇ ਵਿੱਚ ਸਾਰੇ ਜਿਹੜੇ ਆਰਥਿਕ ਤੌਰ ਤੇ ਮਦਦ ਕਰ ਰਹੇ ਆ, ਜਿਹੜੇ ਪ੍ਰਬੰਧਕ ਤੌਰ ਤੇ ਜਿਹੜੇ ਖਿਡਾਰੀ ਆਏ ਆ, ਉਹਨਾਂ ਦੇ ਕੋਚ ਸਾਹਿਬਾਨ ਆਏ ਆ, ਤੇ ਸਾਰੇ ਦਰਸ਼ਕਾਂ ਨੂੰ ਅਸੀਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਚ ਕਿਰਪਾ ਕਰੇ, ਮਿਹਰ ਕਰੇ। ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸਾਡੇ ਬੱਚੇ ਜਿਹੜੇ ਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਤੇ ਖੇਡਾਂ ਨੂੰ ਅਸੀਂ ਉਤਸ਼ਾਹਿਤ ਕਰੀਏ ਤਾਂ ਕਿ ਤੰਦਰੁਸਤੀ ਵੱਲ ਜਾਈਏ, ਨਸ਼ਿਆਂ ਤੋਂ ਜਿਹੜਾ ਹੈ ਉਹ ਛੁਟਕਾਰਾ ਪਾਈਏ। ਅੱਜ ਜਿਹੜੀ ਸਮੇਂ ਦੀ ਲੋੜ ਆ। ਬਹੁਤ ਬਹੁਤ ਅਸੀਂ ਸਾਰੀਆਂ ਗੁਰਸੰਗਤਾਂ ਨੂੰ ਲੱਖ।
ਪੰਜਾਬੀ ਆ ਗਿਆ ਜੀ।
ਅੱਜ ਸਭ ਤੋਂ ਪਹਿਲਾਂ ਤੇ ਮੈਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਇਸ ਪਵਿੱਤਰ ਦਿਹਾੜੇ ਤੇ।
ਇੱਕ ਮਿੰਟ ਮੈਚ ਰੋਕ ਲਿਓ, ਇੱਕ ਮਿੰਟ ਬਸ ਰਹਿ ਕੇ।
ਦੂਸਰਾ, ਮੈਂ ਜਿਸ ਤਰ੍ਹਾਂ ਅੱਜ ਰੌਣਕ ਹੈ ਕਬੱਡੀ ਦੇ ਮੈਚ ਦੇ ਵਿੱਚ, ਇਸ ਤੋਂ ਪਹਿਲਾਂ ਨੈਸ਼ਨਲ ਸਟਾਈਲ ਜਿਹੜੀ ਹੈ ਕਬੱਡੀ, ਉਹ ਸਵੇਰੇ ਉਹਦੇ ਮੈਚ ਹੋਏ ਸੀ, ਕੱਲ੍ਹ ਰੈਸਲਿੰਗ ਦੇ ਹੋਏ ਸੀਗੇ। ਸੋ ਇਹ ਤਿੰਨ ਦਿਨਾਂ ਤੋਂ, ਦੋ ਦਿਨਾਂ ਤੋਂ ਖੇਡ ਮੇਲਾ ਜਿਹੜਾ ਇਹ ਚੱਲ ਰਿਹਾ ਤੇ ਮੈਂ ਸਮਝਦਾ ਕਿ ਨਸ਼ੇ ਨੂੰ ਬੰਦ ਕਰਨ ਦਾ ਸਿਰਫ ਇੱਕੋ ਇੱਕ ਹੀ ਰਾਹ ਆ, ਉਹ ਹੈ ਨਸ਼ੇ ਤੇ ਜਿਹੜੇ ਸਾਡੇ ਬੱਚੇ ਨੇ ਐਜੂਕੇਟ ਹੋਣ। ਇੱਥੇ ਬਸ ਮੈਂ ਇਹ ਹੀ ਬੇਨਤੀ ਕਰਨਾ ਚਾਹੂੰਗਾ, ਇੰਨੀ ਭਾਰੀ ਗਿਣਤੀ ਦੇ ਵਿੱਚ ਸੰਗਤ ਆਈ ਹੈ, ਆਪਣੇ ਬੱਚਿਆਂ ਨੂੰ ਨਸ਼ੇ ਦਾ ਖੇਡਾ ਨਸ਼ਾ ਜਿਹੜਾ ਇਹ ਖੇਡਾਂ ਦਾ ਲਾਓ, ਨਸ਼ਾ ਉਹਨਾਂ ਨੂੰ ਪੜ੍ਹਾਈ ਦਾ ਲਾਓ ਤੇ ਆਹ ਦੂਜੇ ਨਸ਼ੇ ਜਿਹੜੇ ਨੇ ਤਾਂ ਹੀ ਇਹ ਤੋਂ ਆਪਾਂ ਬਚ ਸਕਦੇ ਹਾਂ। ਸੋ ਇਹਦੇ ਵੱਲ ਪੂਰਾ ਜ਼ੋਰ ਦੇਣਾ, ਹੋਰ ਕੋਈ ਰਾਹ ਨਹੀਂ ਹੈ। ਜੋ ਮਰਜ਼ੀ ਕੋਈ ਕਹੀ ਜਾਵੇ ਕਿ ਅਸੀਂ ਨਸ਼ੇ ਬੰਦ ਕਰਾਂਗੇ, ਕੋਈ ਨਸ਼ੇ ਬੰਦ ਨਹੀਂ ਕਰ ਸਕਦਾ ਸਿਵਾਏ ਖੇਡਾਂ ਪ੍ਰਤੀ ਜਿਹੜੀ ਰੁਚੀ ਪੈਦਾ ਕਰਕੇ, ਬੱਚਿਆਂ ਦੇ ਵਿੱਚ ਪੜ੍ਹਾਈ ਪ੍ਰਤੀ ਰੁਚੀ ਪੈਦਾ ਕਰਕੇ, ਧਾਰਮਿਕ ਪੱਖੋਂ ਉਹਨਾਂ ਨੂੰ, ਬੌਧਿਕ ਪੱਖੋਂ ਉਹਨਾਂ ਨੂੰ ਸਟਰੋਂਗ ਬਣਾ ਕੇ ਜਿਹੜਾ ਇਹਦੇ ਤੋਂ ਛੁਟਕਾਰਾ ਪਾ ਸਕਦੇ ਹਾਂ। ਤੇ ਮੈਂ ਇੱਕ ਵਾਰੀ ਫਿਰ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਮੈਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ, ਮਹਾਨ ਹਸਤੀ ਨੇ ਦੁਨੀਆ 'ਚ, ਉਹਨਾਂ ਦਾ, ਸੰਤ ਬਾਬਾ ਗੁਰਮੇਲ ਸਿੰਘ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਨੇ ਇਸ ਟੂਰਨਾਮੈਂਟ ਨੂੰ ਆਪਣੇ ਚਰਨ ਪਾ ਕੇ ਪਵਿੱਤਰ ਕੀਤਾ। ਮੈਂ ਉਹਨਾਂ ਦਾ ਬਹੁਤ ਬਹੁਤ।